ਬਸ ਪਤਾ ਹੀ ਨਹੀਂ ਲੱਗਿਆ ਕਦੋਂ ਪੜ੍ਹਦੇ ਪੜ੍ਹਦੇ ਜਦੋਂ ਲਿਖਣ ਦਾ ਸ਼ੌਕ ਪੈ ਗਿਆ। ਬੇਸਿਕਲੀ ਮੈਨੂੰ ਗਾਉਣ ਦਾ ਸ਼ੌਕ ਹੁੰਦਾ ਪਹਿਲਾਂ, ਅਤੇ ਫਿਰ ਪਤਾ ਨਹੀਂ ਲੱਗਿਆ ਕਦੋਂ ਅੱਖੀਆਂ ਨੂੰ ਰੋਣਾ ਪੈ ਗਿਆ, ਗੀਤ ਲਿਖਿਆ ਗਿਆ ਅਤੇ ਲੋਕਾਂ ਦੇ ਗੀਤਕਾਰ ਲਏ ਵਜੋਂ ਮੈਨੂੰ ਐਕਸੈਪਟ ਕਰ ਲਿਆ।
ਹੂੰ ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਕਿ deep mangli ਨੇ ਸੋਹਣ ਸਿਕੰਦਰ ਪੈਦਾ ਕੀਤਾ।
ਗਾਣੇ ਆ ਰਹੇ ਨੇ।
ਹੂੰ
ਉਹ ਸੀਗਾ ਕਹਿੰਦਾ ਦੁੱਖਾਂ ਦੀ ਪਟਾਰੀ ਜਿਹੜਾ ਹਰ ਇੱਕ ਮੂਹਰੇ ਬੈਠ ਜਾਂਦਾ ਖੋਲ੍ਹ ਕੇ, ਮਾੜਿਆਂ ਮੁਕੱਦਰਾਂ ਦੇ ਕਿੱਸੇ ਸਾਰਿਆਂ ਨੂੰ ਦੱਸਦਾ ਫਰੋਲ ਕੇ, ਇਹੋ ਜਿਹੇ ਬੰਦੇ ਇੱਕ ਦਿਨ ਦੁਨੀਆ 'ਤੇ ਰਹਿ ਜਾਂਦੇ ਇਕੱਲੇ ਆ, ਜੇ ਕੋਈ ਪੁੱਛੇ ਹਾਲ ਚਾਲ ਸਦਾ ਕਹਿਣਾ ਚਾਹੀਦਾ ਬਾਈ ਬੱਲੇ ਬੱਲੇ।
ਹੂੰ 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 ਬੱਲੇ ਬੱਲੇ ਆ। ਜਿਹੜੇ ਹੁਣ ਗੀਤ ਚੱਲਦੇ ਆ,
ਜਿਹੜੇ ਗੀਤ ਅੱਜ ਕੱਲ੍ਹ ਦੀ ਸੱਚਾਈ ਤੋਂ ਦੂਰ ਨੇ ਅਤੇ ਉਹ ਮੈਨੂੰ ਨਹੀਂ, ਮੈਂ ਸੁਣਦਾ ਨਹੀਂ, ਪਰ ਜਿਹੜਾ ਮੂਸੇ ਵਾਲਾ ਮੁੰਡਾ ਗਾ ਕੇ ਗਿਆ ਉਹ ਨਵੇਂ ਸਟਾਈਲ 'ਚ ਗਾ ਗਿਆ, ਬਸ ਸੱਚਾਈ ਗਾ ਕੇ ਗਿਆ।
ਹੂੰ ਦੇਖ ਰਹੇ ਹੋ ਤੁਸੀਂ ਕੈਮਰਾ ਪਰਸਨ ਪ੍ਰਭਜੋਤ ਸਿੰਘ ਖਾਲਸਾ ਨਾ ਬੰਗੜ ਦੇ ਨਾਲ ਮੈਂ ਤੁਹਾਡਾ ਆਪਣਾ ਲਾਲ ਕਮਲ। ਪੰਜਾਬੀ ਗੀਤਕਾਰੀ ਦੀ ਜਦੋਂ ਗੱਲ ਚੱਲਦੀ ਹੈ, ਜਦੋਂ ਗੱਲ ਚੱਲਦੀ ਹੈ ਪੰਜਾਬੀ ਸਾਹਿਤ ਦੀ, ਤਾਂ ਇੱਕ ਨਾਂ ਜਿਹੜਾ ਉਹ ਸਾਰਿਆਂ ਦੇ ਸਾਹਮਣੇ ਆ ਜਾਂਦਾ ਤੇ ਮੈਂ ਉਸ ਦੇ ਰੂਬਰੂ ਤੁਹਾਨੂੰ ਕਰਾਵਾਂ। ਪਹਿਲਾਂ ਤੁਸੀਂ ਇੱਕ ਗੀਤ ਸੁਣਿਆ ਹੋਣਾ, ਜਿਹੜੇ ਮੇਰੀ ਇੱਕ ਏਜ ਦੇ ਨੇ, ਜਿਹੜੇ ਮੇਰੀ ਇੱਕ ਉਮਰ ਦੇ ਲੋਕ ਨੇ, ਉਹ ਜਾਣਦੇ ਹੋਣੇ ਆ ਤੇ ਉਹਨਾਂ ਨੇ ਬੜਾ ਸੁਣਿਆ ਹੋਣਾ। ਟੇਪਾਂ ਕੱਸ ਗਈਆਂ ਉਸ ਗੀਤ ਦੇ ਨਾਲ, ਤੇ ਜਦੋਂ ਡੈਕ ਆਏ ਉਸ ਵੇਲੇ ਵੀ, ਤੇ ਜਦੋਂ ਸੀਡੀਆਂ ਆਈਆਂ ਉਸ ਵੇਲੇ ਵੀ, ਅੱਜ ਜਦੋਂ ਪੈਨ ਡਰਾਈਵ ਦਾ ਜ਼ਮਾਨਾ ਆ ਗਿਆ, ਅੱਜ ਵੀ ਉਹ ਗੀਤ ਸਾਰਿਆਂ ਦੀ ਜ਼ੁਬਾਨ ਤੇ ਛਾਇਆ ਹੋਇਆ ਤੇ ਸਾਰਿਆਂ ਨੇ ਸੁਣਿਆ ਤੇ ਸਾਰਿਆਂ ਨੇ ਸਲਾਹਿਆ, ਤੇ ਇੱਕ ਗੀਤ ਦੇ ਨਾਲ ਹੀ ਉਹ ਗੀਤਕਾਰ ਸਦਾ ਲਈ ਜਿਹੜਾ ਉਹ ਲੋਕਾਂ ਦੀ ਜ਼ੁਬਾਨ ਤੇ ਛਾ ਗਿਆ, ਲੋਕੀ ਉਹਨੂੰ ਜਾਣਨ ਲੱਗ ਪਏ। ਗੀਤ ਦੇ ਬੋਲ ਸਨ, ਐਸੀ ਯਾਦ ਸੱਜਣਾ ਵੇ ਤੇਰੀ ਆਈ ਵੇ, ਅੱਖੀਆਂ ਨੂੰ ਰੋਣਾ ਪੈ ਗਿਆ, ਭੈੜੀ ਮੌਤ ਨਾਲੋਂ ਚੰਦਰੀ ਜੁਦਾਈ ਵੇ, ਅੱਖੀਆਂ ਨੂੰ ਰੋਣਾ ਪੈ ਗਿਆ। ਸੋਹਣ ਸਿਕੰਦਰ ਨੇ ਇਹ ਗੀਤ ਗਾਇਆ ਸੀ ਤੇ ਜਦੋਂ ਫਿਲਮਾਇਆ ਸੀ ਗੀਤ ਤੇ ਬੜੇ ਦੇਸੀ ਜਿਹੇ ਢੰਗ ਦੇ ਨਾਲ ਇਹ ਜਿਹੜਾ ਗੀਤ ਫਿਲਮਾਇਆ ਗਿਆ ਸੀ, ਤੇ ਉਹਦੇ ਵਿੱਚ ਜਿਹੜਾ ਇੱਕ ਅੰਤਰਾ ਆਉਂਦਾ ਸੀ ਤੇ ਉਹ ਅੰਤਰਾ ਵੀ ਤੁਸੀਂ ਉਹਨੂੰ ਵੀ ਤੁਸੀਂ ਬੜਾ ਪਿਆਰ ਕੀਤਾ ਤੇ ਬੜਾ ਉਹਨੂੰ ਕੀਤਾ। ਕਦੇ ਤੇ ਪੱਪੀ ਯਾਦ ਆਊਗਾ ਜਿਹੜਾ ਬੈਠਾ ਤੈਨੂੰ ਸੀਨੇ 'ਚ ਛੁਪਾਈ ਵੇ, ਅੱਖੀਆਂ ਨੂੰ ਰੋਣਾ ਪੈ ਗਿਆ, ਐਸੀ ਯਾਦ ਸੱਜਣਾ ਵੇ ਤੇਰੀ ਆਈ ਵੇ। ਜੇਕਰ ਉਹਨਾਂ ਦੇ ਹੋਰ ਗੀਤਾਂ ਦੀ ਗੱਲ ਕਰੀਏ, ਅਸੀਂ ਇੱਕ ਸਿੱਕੇ ਦੇ ਦੋ ਪਾਸੇ, ਨਾ ਵਿਛੜ ਸਕੇ ਨਾ ਮੇਲ ਹੋਇਆ। ਜੇਕਰ ਪੰਜਾਬੀ ਗਾਇਕਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਗਾਇਕ ਉਹਨਾਂ ਦੇ ਗੀਤ ਗਾ ਕੇ ਹਿੱਟ ਹੋ ਗਏ, ਜਿਨ੍ਹਾਂ ਦੇ ਵਿੱਚੋਂ ਗੋਲਡਨ ਸਟਾਰ ਮਲਕੀਤ ਸਿੰਘ ਜੀ, ਜਿਨ੍ਹਾਂ ਦੇ ਵਿੱਚੋਂ ਮਿਸ ਪੂਜਾ ਜੀ, ਜਿਨ੍ਹਾਂ ਦੇ ਹੋਰ ਜੇਕਰ ਗੱਲ ਕਰੀਏ ਸੁਦੇਸ਼ ਕੁਮਾਰੀ ਜੀ ਨੇ ਉਹਨਾਂ ਦੇ ਗੀਤ ਗਾਏ, ਤੇ ਨਾਲ ਦੀ ਨਾਲ ਗੁਰਬਖਸ਼ ਸ਼ੌਂਕੀ, ਅਸੀਂ ਇੱਕ ਸਿੱਕੇ ਦੇ ਦੋ ਪਾਸੇ, ਨਾ ਵਿਛੜ ਸਕੇ ਨਾ ਮੇਲ ਹੋਇਆ। ਗੱਲਬਾਤ ਕਰਦੇ ਹਾਂ ਉਸਤਾਦ deep mangli ਪੱਪੀ ਤੋਂ deep mangli ਦਾ ਸਫ਼ਰ ਤੇ ਕਿਵੇਂ ਇਹ ਸਫ਼ਰ ਤੈਅ ਹੋਇਆ, ਕਿਵੇਂ ਇਹਨਾਂ ਨੇ ਮੰਜ਼ਿਲਾਂ ਤੈਅ ਕੀਤੀਆਂ, ਕਿਵੇਂ ਪੰਜਾਬ ਦੇ ਵਿੱਚੋਂ ਇੱਥੋਂ ਜਾ ਕੇ ਅਮਰੀਕਾ ਦੇ ਵਿੱਚ ਵੀ ਪੰਜਾਬੀ ਸੱਭਿਆਚਾਰ ਦੇ ਨਾਲ ਜੁੜੇ ਰਹੇ। ਆਓ ਗੱਲਬਾਤ ਕਰਦੇ ਹਾਂ ਉਸਤਾਦ deep mangli ਜੀ ਦੇ ਨਾਲ। ਸਰ, ਸਵਾਗਤ ਤੁਹਾਡਾ daily post Punjabi fast way news ਤੇ।
Thank you Lal Kamal ji, ਬੜੀ ਮਿਹਰਬਾਨੀ ਤੁਹਾਨੂੰ ਜੀ, ਲੋਕਾਂ ਦੇ ਰੂਬਰੂ ਕੀਤਾ ਮੈਨੂੰ ਆਡੀਅੰਸ ਦੇ ਬੜੇ ਦਿਨਾਂ ਬਾਅਦ। ਸੋ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਾਈ, ਸ਼ੁਰੂਆਤ ਕਰਦੇ ਹਾਂ ਆਪਾਂ ਗੱਲਬਾਤ ਤੇ ਸ਼ੁਰੂਆਤ ਕਰਦੇ ਹਾਂ ਗੱਲਬਾਤਾਂ ਦਾ ਸਿਲਸਿਲਾ ਕਿੱਦਾਂ ਸ਼ੁਰੂ ਹੋਇਆ ਸੀ ਪੰਜਾਬੀ ਗੀਤਕਾਰੀ ਦਾ ਸਫ਼ਰ?
ਹਾਂਜੀ, ਬਸ ਪਤਾ ਹੀ ਨਹੀਂ ਲੱਗਿਆ ਕਦੋਂ ਪੜ੍ਹਦੇ ਪੜ੍ਹਦੇ ਜਦੋਂ ਲਿਖਣ ਦਾ ਸ਼ੌਕ ਪੈ ਗਿਆ। ਬੇਸਿਕਲੀ ਮੈਨੂੰ ਗਾਉਣ ਦਾ ਸ਼ੌਕ ਹੁੰਦਾ ਪਹਿਲਾਂ, ਪਰ ਕਦੋਂ ਗੀਤ ਲਿਖਣ ਲੱਗ ਗਿਆ ਮੈਨੂੰ ਖੁਦ ਨੂੰ ਨਹੀਂ ਪਤਾ ਲੱਗਿਆ।
ਹੂੰ ਅੱਛਾ, ਸਿੰਗਰ ਬਣਨਾ ਚਾਹੁੰਦੇ ਸੀ?
ਜੀ।
ਅੱਛਾ।
ਅਤੇ ਮੈਂ ਮਿਊਜ਼ਿਕ ਸਿੱਖਦਾ ਵੀ ਰਿਹਾ ਛੋਟਾ ਹੁੰਦਾ, ਅਤੇ ਫਿਰ ਪਤਾ ਨਹੀਂ ਲੱਗਿਆ ਕਦੋਂ ਅੱਖੀਆਂ ਨੂੰ ਰੋਣਾ ਪੈ ਗਿਆ, ਗੀਤ ਲਿਖਿਆ ਗਿਆ ਅਤੇ ਲੋਕਾਂ ਦੇ ਗੀਤਕਾਰ ਲਏ ਵਜੋਂ ਮੈਨੂੰ ਐਕਸੈਪਟ ਕਰ ਲਿਆ।
ਹੂੰ ਹੂੰ ਐਕਸੈਪਟ ਕਰ ਲਿਆ।
ਹਾਂਜੀ,
ਆਪਾਂ ਨਾ ਭਾਜੀ ਇਹ ਗੱਲ ਇੰਨੀ ਜਲਦੀ ਨਹੀਂ ਨਿਬੇੜ ਦੇਣੀ।
ਠੀਕ ਹੈ।
ਇਹ ਗੱਲ ਇਹ ਦੱਸੋ ਵੀ ਅੱਖੀਆਂ ਨੂੰ ਰੋਣਾ ਪੈ ਗਿਆ ਗੀਤ ਲਿਖਿਆ ਕਿੱਦਾਂ ਤੇ ਕਿਸ ਤਰ੍ਹਾਂ ਤੁਹਾਡਾ ਉਹ ਗਾਇਕ ਨਾਲ ਮੇਲ ਹੋਇਆ ਤੇ ਕਿਸ ਤਰ੍ਹਾਂ ਫਿਰ ਇਹ ਜਿਹੜਾ ਪੰਜਾਬੀ ਸੰਗੀਤ ਦੇ ਵਿੱਚ ਜਿਹੜਾ ਇੱਕ ਛਾਏ ਹੋ ਤੁਸੀਂ, ਇਹ ਕਿੱਦਾਂ ਸਬੱਬ ਕਿੱਦਾਂ ਬਣਿਆ?
ਹਾਂਜੀ ਹਾਂਜੀ, ਮੈਂ ਗੀਤ ਲਿਖੇ, ਕੁਝ ਗੀਤ ਲਿਖੇ ਸੀ ਮੈਂ, ਅਤੇ ਮੈਂ ਕਿਸੇ ਕਲਾਕਾਰ ਕੋਲ ਗਿਆ ਨਹੀਂ ਗੀਤ ਰਿਕਾਰਡ ਕਰਵਾਉਣ ਦੇ ਮਤਲਬ ਚੱਕਰ ਦੇ ਵਿੱਚ।
ਹੂੰ ਹੂੰ
ਇੱਦਾਂ ਮੈਨੂੰ ਕਿਸੇ ਤਰੀਕੇ ਨਾਲ ਇੱਕ ਵਿਆਹ ਦੇ ਵਿੱਚ ਆਪਣੇ ਸੋਹਣ ਸਿਕੰਦਰ ਮਿਲ ਗਿਆ।
ਹੂੰ ਹੂੰ ਇਹ ਤੁਹਾਡੇ ਨੇੜੇ ਦੇ ਰਹਿਣ ਵਾਲੇ ਸੀ?
ਹਾਂਜੀ, ਸਾਡੇ ਸਾਹਨੇਵਾਲ ਦੇ ਕੋਲੇ ਪਿੰਡ ਉਹਨਾਂ ਦਾ, ਟਿੱਬਾ ਪਿੰਡ।
ਹੂੰ
ਅਤੇ ਉੱਥੇ ਮਿਲਣ ਕਰਕੇ ਮੈਂ ਆਪਣੇ ਗੀਤ ਸੁਣਾਏ। ਮੁੜ ਕੇ ਸਾਡੇ ਮਤਲਬ ਮੇਰੇ ਕੋਲੇ ਆ ਗਿਆ ਪਿੰਡ ਮਿਲਣ ਵਾਸਤੇ।
ਹੂੰ
ਸਾਡੀ ਐਸੀ ਦੋਸਤੀ ਹੋ ਗਈ, ਮੇਰੇ ਘਰੇ ਰਹਿਣ ਲੱਗ ਗਿਆ। ਮੈਂ ਦੋ ਸਾਲ ਆਪਣੇ ਕੋਲੇ ਰੱਖਿਆ।
ਅੱਛਾ ਜੀ।
ਜੀ। ਫਿਰ ਪਹਿਲੀ ਅਤੇ ਦੂਜੀ ਤੀਜੀ ਕੈਸਟ ਦੋ ਤਿੰਨ ਮੈਂ ਹੀ ਕਰਾਈਆਂ ਸੀ ਆਪਣੇ ਕੋਲੋਂ।
ਅੱਛਾ ਜੀ।
ਅਤੇ ਪਹਿਲੀ ਕੈਸਟ ਦਾ ਗੀਤ ਸਾਡਾ ਅੱਖੀਆਂ ਰੋਣਾ ਪੈ ਗਿਆ, ਇਹ ਹਿੱਟ ਰਿਹਾ।
ਹੂੰ ਹੂੰ
ਇਸ ਤੋਂ ਬਾਅਦ ਦੂਸਰੀ ਕੈਸਟ ਸਾਡੀ ਆਈ ਸੀਗੀ ਵਿਛੜੇ ਸੱਜਣ, ਉਹਦੇ ਵਿੱਚ ਵੀ ਗੀਤ ਮੇਰਾ ਹਿੱਟ ਰਿਹਾ ਸੀਗਾ, ਦੁੱਖ ਵਿਛੜੇ ਗੁਆਂਢੀ ਦਾ ਵੀ ਚੰਦਰਾ ਵੀ ਤੂੰ ਤਾਂ ਸਾਡਾ ਯਾਰ ਹੁੰਦਾ ਸੀਗਾ।
ਹੂੰ ਹੂੰ ਹੂੰ
ਹਾਂਜੀ, ਅਤੇ ਇਹ ਵੀ ਗੀਤ ਉਸ ਤੋਂ ਬਾਅਦ ਕਾਫੀ ਗੀਤ ਹਿੱਟ ਹੋਏ।
ਆ ਨਹੀਂ, ਕਾਫੀ ਨਹੀਂ, ਕਿਹੜਾ ਹੋਇਆ ਫਿਰ ਹੋਰ?
ਯਾਨੀ ਸੋਹਣ ਸਿਕੰਦਰ ਆ, ਮੈਨੂੰ ਯਾਦ ਹੀ ਹੁਣ ਗਾਣੇ ਜ਼ਿਆਦਾ ਮੇਨ ਗਾਣੇ ਤਾਂ ਇਹੀ ਹਿੱਟ ਹੋਏ ਇਹਦੇ।
ਹਾਂ, ਦੁੱਖ ਵਿਛੜੇ ਗੁਆਂਢੀ ਦਾ ਤੇ ਚੰਦਰਾ ਤੂੰ ਤੇ ਸਾਡਾ ਯਾਰ ਹੁੰਦਾ ਸੀ।
ਵੀ ਤੂੰ ਤੇ ਸਾਡੇ। ਹਾਂਜੀ ਹਾਂਜੀ ਹਾਂਜੀ, ਬਾਕੀ ਹੋਰ ਵੀ ਗੀਤ ਹੋਏ ਗੀਤ, ਅਤੇ ਉਸ ਤੋਂ ਬਾਅਦ ਫਿਰ ਦੂਸਰੇ ਕਲਾਕਾਰਾਂ ਨੇ ਮੇਰੇ ਗੀਤ ਗਾਉਣੇ ਸ਼ੁਰੂ ਕਰ ਦਿੱਤੇ।
ਇਹ ਗੱਲ ਗੀਤ ਵੀ ਇਹ ਵੀ ਮਤਲਬ ਚੰਗਾ ਚੱਲਿਆ। ਇਹ ਉੱਥੇ ਬਾਅਦ ਚ ਆਉਣੇ ਆ।
ਹਾਂਜੀ
ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਕਿ deep mangli ਨੇ ਸੋਹਣ ਸਿਕੰਦਰ ਪੈਦਾ ਕੀਤਾ ਜਾਂ ਸੋਹਣ ਸਿਕੰਦਰ deep mangli ਕਰਕੇ ਹੋਇਆ, ਕੀ ਕਹੋਗੇ?
ਹਾਂਜੀ, ਇਹ ਐਕਚੁਅਲੀ ਦੋਨਾਂ ਦਾ ਜਦੋਂ ਸਾਥ ਹੋਇਆ ਨਾ ਜਿੱਦਾਂ, ਤਾਂ ਉਹਦੇ ਵਿੱਚੋਂ ਕਾਮਯਾਬੀ ਨਿਕਲਦੀ।
ਹੂੰ
ਅਸੀਂ ਇਕੱਠੇ ਰਹੇ, ਮਿਹਨਤ ਕੀਤੀ।
ਹੂੰ ਤੇ ਫਿਰ ਉਹ ਵੀ ਤਾਂ ਮਰ ਜਾ ਰੂਬਰੂ ਕਰੋ। ਤੁਸੀਂ ਮਾਂ-ਬਾਪ ਤੇ ਬੜਾ ਖੂਬਸੂਰਤ ਲਿਖਦੇ ਹੋ, ਕੁਝ ਯਾਦ ਆ ਰਿਹਾ ਹੋ ਤੁਸੀਂ ਆਪਣਾ?
ਹਾਂਜੀ, ਮੈਂ ਤੁਹਾਨੂੰ ਸੁਣਾਦਾ ਮਾ ਬਾਪੂ ਦੇ ਤੇ ਬਾਪੂ ਤੇਰਾ ਰੁਤਬਾ ਹੈ ਮੇਰੇ ਲਈ ਰੱਬ ਦਾ।
ਹਾਂ, ਇੱਕ ਤੁਸੀਂ ਉਹ ਵੀ ਬੜਾ ਬੜਾ ਥੋੜਾ ਫੇਮਸ ਹੋਇਆ ਉਹ ਗੀਤ ਵੀ ਜਦੋਂ ਕੋਈ ਹਾਲ ਚਾਲ ਪੁੱਛੇ ਤੁਹਾਨੂੰ ਕੀ ਕਹਿ ਦੇਣਾ ਚਾਹੀਦਾ?
ਹਾਂਜੀ, ਉਹ ਉਹ ਜਿਹੜੇ ਮੈਂ ਮਤਲਬ ਮੈਂ ਪੋਜ਼ੀਟਿਵ ਥਿੰਕਿੰਗ ਦੇ ਗਾਣੇ ਅੱਜ ਕੱਲ੍ਹ ਲਿਖਦਾ।
ਹੂੰ
ਕੌਰ ਗਗਨ ਨੇ ਮੇਰੇ ਗਾਏ ਨੇ ਗਾਣੇ, ਕਾਮਯਾਬੀ ਗਾਇਆ, ਇੱਕ ਹੋਰ ਗਾਣੇ ਆ ਰਹੇ ਨੇ।
ਹੂੰ ਹੂੰ ਹੂੰ
ਉਹ ਸੀਗਾ ਕਹਿੰਦਾ ਦੁੱਖਾਂ ਦੀ ਪਟਾਰੀ ਜਿਹੜਾ ਹਰ ਇੱਕ ਮੂਹਰੇ ਬੈਠ ਜਾਂਦਾ ਖੋਲ੍ਹ ਕੇ, ਮਾੜਿਆਂ ਮੁਕੱਦਰਾਂ ਦੇ ਕਿੱਸੇ ਸਾਰਿਆਂ ਨੂੰ ਦੱਸਦਾ ਫਰੋਲ ਕੇ, ਇਹੋ ਜਿਹੇ ਬੰਦੇ ਇੱਕ ਦਿਨ ਦੁਨੀਆ ਤੇ ਰਹਿ ਜਾਂਦੇ ਇਕੱਲੇ ਆ, ਜੇ ਕੋਈ ਪੁੱਛੇ ਹਾਲ ਚਾਲ ਸਦਾ ਕਹਿਣਾ ਚਾਹੀਦਾ ਬਾਈ ਬੱਲੇ ਬੱਲੇ।
ਹੂੰ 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 ਬੱਲੇ ਬੱਲੇ ਆ।
ਹਾਂਜੀ ਹਾਂਜੀ ਹਾਂਜੀ, ਜਾਂ ਕਹਿੰਦਾ ਵੀ ਕਹਿੰਦਾ ਦੁੱਖ ਸੁੱਖ ਜ਼ਿੰਦਗੀ 'ਚ ਆਏ ਕਿੰਨੀ ਵਾਰ, ਤੈਂ ਤਾਂ ਕਿਸੇ ਕਦੇ ਕਿਸੇ ਕੋਲੋਂ ਮੰਨੀ ਨਹੀਂ ਸੀ ਹਾਰ।
ਕਹਿਣ ਦਾ ਮਤਲਬ ਪੋਜ਼ਿਟਿਵ ਜਿਹਾ ਰਹਿਣਾ ਚਾਹੀਦਾ ਹੈ ਨਾ। ਹੂੰ ਹੂੰ
ਦੁੱਖ ਸੁੱਖ ਜ਼ਿੰਦਗੀ 'ਚ ਆਏ ਕਿੰਨੀ ਵਾਰ, ਤੈਂ ਤਾਂ ਕਦੇ ਕਿਸੇ ਕੋਲੋਂ ਮੰਨੀ ਨਹੀਂ ਸੀ ਹਾਰ, ਕੀਤੇ ਵੱਡੇ ਵੱਡੇ ਮਸਲੇ ਤੂੰ ਹੱਲ ਸੋਹਣਿਆ, ਆਹ ਤਾਂ ਐਵੇਂ ਨਿੱਕੀ ਜਿਹੀ ਗੱਲ ਸੋਹਣਿਆ।
ਹੂੰ ਹੂੰ ਆ ਛੋਟੀ ਜਿਹੀ ਗੱਲ ਸੁਣੇ, ਬਹੁਤ ਬਹੁਤ ਹੀ ਬਹੁਤ ਹੀ ਸੋਹਣਾ ਲਿਖਦੇ ਹੋ। ਤੇ ਪੰਜਾਬ ਦੇ ਪੰਜਾਬ ਦੇ ਅੱਜ ਕੱਲ੍ਹ ਦੇ ਹਾਲਾਤਾਂ ਬਾਰੇ ਕੁਝ ਕਹਿਣਾ ਚਾਹੋਗੇ?
Thank you ਭਾਈ। ਪੰਜਾਬ ਦੇ ਹਾਲਾਤ ਤੁਹਾਨੂੰ ਦੱਸ ਕੇ ਹਟਿਆ ਵੀ ਬੀਤੇ ਸਮੇਂ ਦੀਆਂ ਹੋ ਗਈਆਂ ਕਹਾਣੀਆਂ।
ਹੂੰ ਹੋ ਤਾਂ ਗਈਆਂ।
ਟੋਟਲੀ ਟੋਟਲੀ ਬਦਲੇ ਆ, ਪੰਜਾਬ ਦੇ ਰੰਗ ਬਦਲੇ।
ਤੇ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ ਪੰਜਾਬੀ ਪੰਜਾਬੀ ਸੱਭਿਆਚਾਰ 'ਚ, ਪੰਜਾਬੀ ਗੀਤਕਾਰ ਦੇ ਵਿੱਚ ਆਈ ਗਿਰਾਵਟ ਲਈ ਜ਼ਿੰਮੇਵਾਰ ਕੌਣ, ਕਿਹਨੂੰ ਮੰਨਦੇ ਹੋ ਤੁਸੀਂ?
ਹਾਂਜੀ, ਇਹ ਸਾਰੇ ਰਲ ਮਿਲ ਕੇ ਜੀ, ਇੱਕ ਦੇ ਆਪਾਂ ਥੋਪ ਦਈਏ, ਮੇਰੇ ਤਾਂ ਖਿਆਲ ਨਹੀਂ। ਜੇ ਸੁਣਨੇ ਵਾਲੇ ਗਾਉਣ ਵਾਲੇ ਗਾਉਂਦੇ, ਜੇ ਸੁਣਨੇ ਵਾਲੇ ਸੁਣਦੇ ਨੇ ਉਦਾਂ ਦੀ ਗੱਲਾਂ, ਹੈ ਨਾ।
ਹੂੰ ਨਹੀਂ, ਜਿਹੜੇ ਹੁਣ ਤੋਂ ਜਿਹੜੇ ਹੁਣ ਗੀਤ ਚੱਲਦੇ ਆ, ਸੁਣ ਸੁਣਨ ਨੂੰ ਚੰਗੇ ਲੱਗਦੇ ਤੁਹਾਨੂੰ? ਸੱਚ ਦੱਸਿਓ, ਸੌ ਖਾ ਕੇ ਦੱਸਿਓ, ਜਿਹੜੇ ਹੁਣ ਗੀਤ ਚੱਲਦੇ ਆ।
ਨਹੀਂ, ਜਿਹੜੇ ਗੀਤ ਅੱਜ ਕੱਲ੍ਹ ਦੇ ਸੱਚਾਈ ਤੋਂ ਦੂਰ ਨੇ ਅਤੇ ਉਹ ਮੈਨੂੰ ਨਹੀਂ, ਮੈਂ ਸੁਣਦਾ ਨਹੀਂ।
ਹੂੰ
ਪਰ ਜਿਹੜਾ ਮੂਸੇ ਵਾਲਾ ਮੁੰਡਾ ਜਾ ਕੇ ਗਿਆ, ਉਹ ਨਵੇਂ ਸਟਾਈਲ 'ਚ ਗਾ ਗਿਆ, ਬਸ ਸੱਚਾਈ ਗਾ ਕੇ ਗਿਆ ਅਤੇ ਉਹ ਉਹਦੇ ਗਾਣੇ ਵਧੀਆ ਨੇ, ਸੱਚਾਈ ਦੇ ਨੇੜੇ ਨੇ।
ਹੂੰ ਉਹਦੇ ਗਾਣੇ ਸੋਹਣੇ ਲੱਗਦੇ ਆ ਉਹਦੇ ਗਾਣੇ।
ਹਾਂਜੀ ਹਾਂਜੀ।
ਤੇ ਅੱਜ ਕੱਲ੍ਹ ਦੇ ਸਿੰਗਰਾਂ ਨੂੰ, ਅੱਜ ਕੱਲ੍ਹ ਦੇ ਗੀਤਕਾਰਾਂ ਨੂੰ ਜਦੋਂ ਸੁਣਦੇ ਹੋ ਤਾਂ ਕਿੱਦਾਂ ਦਾ ਮਹਿਸੂਸ ਕਰਦੇ ਹੋ?
ਨਹੀਂ, ਜਿਹੜੇ ਨਹੀਂ ਵਧੀਆ ਗਾਉਂਦੇ ਜਾਂ ਨਹੀਂ ਕੋਈ ਮਤਲਬ ਮਿਆਰੀ ਗੱਲ ਨਹੀਂ ਹੈਗੀ ਤਾਂ ਫਿਰ ਉਹ ਨਹੀਂ ਚੰਗੇ ਲੱਗਦਾ ਸਾਨੂੰ।
ਬੱਚੇ ਕੀ ਕਹਿੰਦੇ ਪੰਜਾਬ ਆਉਣ ਨੂੰ?
ਬੱਚੇ ਮੇਰੇ ਇੱਥੋਂ ਵੱਡੇ ਹੋ ਕੇ ਗਏ ਨੇ, ਦਸਵੀਂ ਦਸਵੀਂ ਪਲੱਸ ਟੂ ਕਰਕੇ ਗਏ ਨੇ, ਤਾਂ ਉਹ ਤਾਂ ਆਉਣ ਨੂੰ ਇੱਥੇ ਚਾਹੁੰਦੇ ਨੇ, ਆਉਂਦੇ ਨੇ।
ਹੂੰ ਹੂੰ
ਪਰ ਜਿਹੜੇ ਗਾਂਹ ਉਹਨਾਂ ਦੇ ਬੱਚੇ ਨੇ, ਉਹ ਕਹਿੰਦੇ I don't like ਤੁਹਾਨੂੰ।
ਹੂੰ ਵੀ ਨਹੀਂ ਜਾਣਾ ਹੁਣ।
ਹਾਂ, ਉੱਥੇ ਕਹਿੰਦੇ ਗਾਂਜਾਂ ਬਹੁਤ ਨੇ।
ਹੂੰ
ਮੇਰੀ ਦੋਹਤੀ ਆ, ਦੋਹਤਾ ਪਿਛਲੇ ਸਾਲ ਆ ਕੇ ਗਏ ਨੇ।
ਤੇ ਫਿਰ ਤੁਸੀਂ ਤਾਂ ਪੰਜਾਬੀ ਸੱਭਿਆਚਾਰ ਦੇ ਨਾਲ ਜੁੜੇ ਰਹੇ ਹੋ, ਤੁਸੀਂ ਤਾਂ ਪੰਜਾਬੀ ਗੀਤਕਾਰੀ ਦੇ ਨਾਲ ਜੁੜੇ ਰਹੇ ਹੋ, ਫਿਰ ਬੱਚਿਆਂ ਨੂੰ ਨਹੀਂ ਸਿਖਾਲਦੇ ਰੰਗ?
ਹਾਂਜੀ।
ਹੂੰ ਹੂੰ
ਨਹੀਂ, ਬੇਟਾ ਮੇਰਾ ਗਾ ਰਿਹਾ ਜੀ, ਵੱਡਾ ਬੇਟਾ ਬਹੁਤ ਅੱਛਾ ਗਾ ਰਿਹਾ। ਉਹਨੇ ਮਿਊਜ਼ਿਕ ਸਿੱਖਿਆ ਵੀ ਆ, ਉਹਦੇ ਹੁਣ ਗਾਣਾ ਵੀ ਕੀਤਾ ਸੀ ਅਸੀਂ, ਅਤੇ ਕਾਫੀ ਲੋਕਾਂ ਨੇ ਪਸੰਦ ਕੀਤਾ ਗਾਣਾ ਉਹਦਾ।
ਹੂੰ ਹੂੰ ਹੂੰ
ਅਤੇ ਪਰ ਉਹ ਇੰਨਾ ਜਨੂੰਨ ਹੈ ਨਹੀਂ ਵੀ ਮੈਂ ਸਟੇਜਾਂ 'ਤੇ ਜਾਵਾਂ ਜਾਂ ਅੱਗੇ ਵਧਾਂ।
ਮਿਸ ਜ਼ਿਆਦੇ ਪੰਜਾਬੀ ਜ਼ਿਆਦੇ ਉੱਧਰ ਜਾ ਕੇ ਯਾਦ ਆਉਂਦੀ ਆ ਤਾਂ ਫਿਰ ਜਾਂ ਪੰਜਾਬ ਦੇ ਵਿੱਚ?
ਨਹੀਂ, ਪੰਜਾਬੀ ਦਾ ਜਿਹੜਾ ਹੇਰਵਾ ਤਾਂ ਉੱਧਰ ਜਾ ਕੇ ਬੰਦੇ ਨੂੰ ਜ਼ਿਆਦਾ ਹੁੰਦਾ।
ਹੂੰ
ਹੁਣ ਲਿਖਦੇ ਤਾਂ ਅਸੀਂ ਇੱਥੇ ਵੀ ਆ, ਪਰ ਉੱਥੇ ਜਾ ਕੇ ਉਹ ਗੱਲਾਂ ਨੂੰ ਨਿੱਕੀ ਨਿੱਕੀਆਂ ਗੱਲਾਂ ਕਵਿਤਾਵਾਂ ਬਣ ਜਾਂਦੀਆਂ ਨੇ।
ਹੂੰ ਜਿਵੇਂ ਕਿ
ਜਿਵੇਂ ਜਿਵੇਂ ਕਿ ਇੱਕ ਕਵਿਤਾ ਮੈਂ ਲਿਖੀ ਸੀ, ਕਹਿੰਦਾ ਫਤਿਹ ਦਾ ਜਵਾਬ ਕਿਵੇਂ ਫਤਿਹ ਵਿੱਚ ਦੇਣਾ, ਉੱਥੇ ਬੱਚਿਆਂ ਬਾਰੇ ਲਿਖੀ ਸੀ ਗੱਲ।
ਹੂੰ ਹੂੰ ਹੂੰ
ਫਤਿਹ ਦਾ ਜਵਾਬ ਕਿਵੇਂ ਫਤਿਹ ਵਿੱਚ ਦੇਣਾ, ਮਾਂ ਦੇ ਪੈਰੀਂ ਹੱਥ ਲਾਉਣ ਕਿਹਨੂੰ ਕਹਿੰਦੇ ਨੇ, ਬਾਣ ਦਿਆਂ ਮੰਜਿਆਂ 'ਤੇ ਸੁੱਤਿਆਂ ਬਗੈਰ ਪਤਾ ਲੱਗਦਾ ਨਹੀਂ ਯਾਰ ਦੌਣ ਕਿਹਨੂੰ ਕਹਿੰਦੇ ਨੇ, ਮਿੱਟੀ ਵਿੱਚ ਖੇਡਿਆ ਜੋ ਉਹੀ ਦੱਸ ਸਕਦਾ ਏ, ਲਿਪੇ ਹੋਏ ਵਿਹੜੇ ਦੀ ਸੁਗੰਧ ਕੈਸੀ ਹੁੰਦੀ ਏ, ਮਾਂ ਜਾਇਆਂ ਵਿੱਚ ਹੋਵੇ ਹੱਦੋਂ ਵੱਧ ਪਿਆਰ, ਉਹ ਜਾਣਦੇ ਨੇ ਵੀਰਾਂ ਵਿੱਚ ਕੰਧ ਕੈਸੀ ਹੁੰਦੀ ਏ, ਜ਼ਿੰਦਗੀ 'ਚ ਜਿੰਨਾ ਝੱਲੀਆਂ ਨੇ ਦੁਸ਼ਵਾਰੀਆਂ, ਉਹ ਜਾਣਦੇ ਇੱਜ਼ਤ ਮੁੱਠੀ ਬੰਦ ਕੈਸੀ ਹੁੰਦੀ ਏ।
ਹੂੰ ਵੈਰੀ ਗੁੱਡ। ਹੂੰ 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 ਹੂੰ
ਇੱਦਾਂ ਦੀ ਸ਼ੇਰੋ ਸ਼ਾਇਰੀ ਬਹੁਤ।
ਪਹਿਲਾ ਭਾਗ ਅਸੀਂ ਤੁਹਾਨੂੰ ਦਿਖਾਇਆ deep mangli ਜੀ ਨਾਲ, ਦੁਬਾਰਾ ਫਿਰ ਗੱਲਬਾਤ ਕਰਾਂਗੇ ਤੇ ਫਿਰ ਇਸ ਤਰ੍ਹਾਂ ਹੀ ਚਰਚਾ ਕਰਾਂਗੇ ਉਹਨਾਂ ਗੀਤਾਂ ਨੂੰ ਲੈ ਕੇ ਜਿਹੜੇ ਗੀਤ ਤੁਹਾਡੇ ਦਿਲਾਂ ਵਿੱਚ ਵਸ ਗਏ, ਜਿਹੜੇ ਗੀਤ ਤੁਸੀਂ ਚਾਹੁੰਦੇ ਹੋਇਆਂ ਵੀ ਆਪਣੇ ਦਿਲ ਵਿੱਚੋਂ ਕੱਢ ਨਹੀਂ ਸਕਦੇ। ਜਦੋਂ ਕਿਤੇ ਰਾਤ ਨੂੰ ਸੌਂਦੇ ਹੋ, ਯਾਦ ਜ਼ਰੂਰ ਆਉਂਦਾ ਹੋਣਾ ਤੇ ਯਾਦ ਵੀ ਆਉਂਦਾ ਹੋਣਾ ਤੇ ਗੁੰਗੁਣਾਉਂਦੇ ਵੀ ਹੋਣੇ ਆ। ਐਸੀ ਯਾਦ ਸੱਜਣਾ ਵੇ ਤੇਰੀ ਆਈ ਵੇ, ਅੱਖੀਆਂ ਨੂੰ ਰੋਣਾ ਪੈ ਗਿਆ। deep mangli ਬਾਈ ਸਾਡੇ ਨਾਲ ਸੀ। ਛੋਟੀ ਜਿਹੀ ਕੋਸ਼ਿਸ਼ ਕੀਤੀ, ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਕਿ ਉਸ ਉਸਤਾਦ ਗੀਤਕਾਰ ਦੇ ਨਾਲ ਤੁਹਾਨੂੰ ਮਿਲਾਈਏ, ਉਹਦੇ ਨਾਲ ਗੱਲਬਾਤ ਕਰੀਏ, ਜਿਹਨੂੰ ਮਿਲ ਕੇ ਰੂਹ ਖੁਸ਼ ਹੋ ਜਾਂਦਾ, ਜਿਹਦੇ ਰੋਮ ਰੋਮ ਦੇ ਵਿੱਚ ਪੰਜਾਬ ਵਸਦਾ, ਪੰਜਾਬੀ ਵਸਦੀ ਆ, ਪੰਜਾਬੀ ਗੀਤਕਾਰੀ ਲਈ ਜਿਹਨੇ ਬੜਾ ਕੁਝ ਕੀਤਾ। ਅਜੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਅਗਲੀ ਮੀਟਿੰਗ ਦੇ ਵਿੱਚ ਕਰਾਂਗੇ, ਅਗਲੀ ਮੁਲਾਕਾਤ ਦੇ ਵਿੱਚ ਕਰਾਂਗੇ। ਉਡੀਕ ਕਰਿਓ, ਆਵਾਂਗੇ ਜ਼ਰੂਰ ਲੈ ਕੇ ਦੀਪ ਬਾਈ ਦੇ ਨਾਲ ਨਵੀਂ ਗੱਲਬਾਤ। ਦੇਖਦੇ ਰਹੋ daily post Punjabi. Camera person Prabhjot Singh Khalsa Nav Bangar ਦੇ ਨਾਲ ਮੈਂ ਤੁਹਾਡਾ ਛੋਟਾ ਵੀਰ ਲਾਲ ਕਮਲ। ਦਿਓ ਇਜਾਜ਼ਤ, ਫਿਰ ਮਿਲਾਂਗੇ।